ਲੱਗਦਾ ਭਦੌੜ ਤੋਂ ਕਿਹਨੂੰ ਜ਼ਿਆਦਾ ਵੋਟਾਂ ਨਿਕਲਣਗੀਆਂ?
ਇਹਦਾ ਕਹਿ ਨਹੀਂ ਸਕਦੇ ਜੀ ਆਪਾਂ, ਇਹ ਕੰਮ ਗੋਲ ਹੀ ਆ ਜੀ।
ਤੁਸੀਂ ਕਿਹਨੂੰ ਪਾਓਗੇ?
ਆਪਾਂ ਤਾਂ ਖਹਿਰਾ ਸਾਹਿਬ ਨੂੰ ਪਾਉਣੇ ਆ, ਇਹਨੂੰ ਕਾਂਗਰਸ ਨੂੰ ਵੋਟ।
ਅੱਛਾ, ਟੱਕਰ ਕਿਹਨਾਂ ਮੰਨਦੇ ਹੋ?
ਟੱਕਰ ਦਾ ਨਹੀਂ ਪਤਾ, ਮੈਂ ਵੋਟ ਉਹਨੂੰ ਪਾਉਣੀ ਆ ਬਸ।
ਕੀ ਨਾਮ ਆ ਜੀ?
ਵਿੱਕੀ ਸਿੰਘ ਜੀ।
ਕੀ ਲੱਗਦਾ ਭਦੌੜ ਹਲਕੇ ਚੋਂ ਕਿਹੜਾ ਕੈਂਡੀਡੇਟ ਬਾਜੀ ਮਾਰੂ, ਕਿਹਦਾ ਜ਼ਿਆਦਾ ਮਾਹੌਲ?
ਮੀਤ ਹੇਰ ਜੀ।
ਟੱਕਰ ਕਿਹਨਾਂ ਨਾਲ ਮੰਨਦੇ ਹੋ?
ਮਾਨ ਨਾਲ ਜੀ।
ਅੱਛਾ, ਕੰਮ ਕੁੰਮ ਹੋਈ ਜਾਂਦੇ ਸਰਕਾਰ 'ਚ ਬਾਈ?
ਜਾਂਦੇ ਵਧੀਆ ਜੀ।
ਕੀ ਲੱਗਦਾ ਕੌਣ ਜਿੱਤ ਸਕਦਾ ਭਦੌੜ?
ਮੀਤ ਹੇਰ ਹੀ।
ਜ਼ਿਆਦਾ ਸਿਮਰਨਜੀਤ ਸਿੰਘ ਮਾਨ ਦੀ ਆ।
ਟੱਕਰ ਕਿਹਨਾਂ ਮੰਨਦੇ ਹੋ?
ਟੱਕਰ ਤਾਂ ਜੀ ਪੰਜੇ ਵਾਲੇ ਨਾਲ।
ਮਾਹੌਲ ਦੇਖਦੇ ਹੋ ਭਦੌੜ ਦੇ ਵਿੱਚ ਕਿਹਦੀ ਜ਼ਿਆਦਾ ਹਵਾ ਹੈ?
ਮਾਹੌਲ ਕਿਆ ਬਾਤ ਹੈ ਜੀ, ਪੂਰੀ ਅੜਫਸ ਹੈ ਜੀ।
ਕਿਹਦੀ ਹਵਾ ਕਿਹਦੀ ਜ਼ਿਆਦਾ ਹੈ?
ਹਵਾ ਹੈਗੀ ਹੈ ਜੀ ਮਾਨ ਸਾਹਿਬ ਦੀ।
ਸਿਮਰਨਜੀਤ ਸਿੰਘ ਮਾਨ।
ਸਿਮਰਨਜੀਤ ਮਾਨ ਨਹੀਂ, ਸਿਮਰਨਜੀਤ ਮਾਨ ਦੀ ਹੈ।
ਟੱਕਰ ਕਿਹਨਾਂ ਮੰਨਦੇ ਹੋ ਸਿਮਰਨਜੀਤ ਸਿੰਘ ਮਾਨ ਦੀ?
ਟੱਕਰੇ ਦੀ ਝਾੜੂ ਵਾਲੇ ਨਾਲ ਹੋਊ ਜੀ।
ਕੀ ਲੱਗਦਾ ਹੈ ਭਦੌੜ ਦੇ ਵਿੱਚੋਂ ਕਿਹਦਾ ਮਾਹੌਲ ਹੈ ਜ਼ਿਆਦਾ?
ਸਾਨੂੰ ਤਾਂ ਇੰਨਾ ਪਤਾ ਨਹੀਂ ਜੀ।
ਕਿਹਨੂੰ ਵੋਟ ਪਾਓਗੇ?
ਕਾਂਗਰਸ ਨੂੰ ਹੀ ਪਾਵਾਂਗੇ ਇਸ ਤਾਂ।
ਕੀ ਨਾਮ ਆ ਬਾਈ?
ਮੇਰਾ ਸੋਨੂ ਸਿੰਘ ਹੈ ਜੀ, ਸੁਖਚੈਨ ਸਿੰਘ ਪੱਕਾ ਨਾਗਾ।
ਕੀ ਲੱਗਦਾ ਭਦੌੜ ਦੇ ਵਿੱਚ ਇਸ ਵਾਰ ਕਿਹੜੇ ਕੈਂਡੀਡੇਟ ਦੀ ਜ਼ਿਆਦਾ ਹਵਾ?
ਇਸ ਵਾਰ ਭਦੌੜ ਦੇ ਵਿੱਚ ਬੀਜੇਪੀ ਦੀ ਔਰ ਤੇ ਕਾਂਗਰਸ ਦੀ ਟੱਕਰ ਆ।
ਜੇਕਰ ਇੱਕ ਕਦਮ ਅੱਗੇ ਰੱਖਣਾ ਹੋਵੇ ਕਿਹਦਾ ਰੱਖ ਰਹੇ ਹੋ?
ਵੀਰੇ ਅਸੀਂ ਬੀਜੇਪੀ ਨੂੰ।
ਅੱਛਾ, ਕੀ ਨਾਮ ਆ ਬਾਬੂ ਜੀ?
ਮੱਖਣ ਸਿੰਘ ਹੈ ਜੀ।
ਤੁਹਾਨੂੰ ਕੀ ਲੱਗਦਾ ਭਦੌੜ ਹਲਕੇ ਚੋਂ ਕਿਹੜੇ ਕੈਂਡੀਡੇਟ ਨੂੰ ਜ਼ਿਆਦਾ ਵੋਟਾਂ ਵਧਣਗੀਆਂ?
ਇਹ ਕਾਂਗਰਸ ਨੂੰ ਹੋ ਸਕਦਾ।
ਅੱਛਾ, ਟੱਕਰ ਕਿਹਨਾਂ ਮੰਨਦੇ ਹੋ ਕਾਂਗਰਸ ਦੀ?
ਹਾਂਜੀ, ਆਮ ਨਾਲ ਜੀ।
ਰਾਜਵੀਰ ਸਿੰਘ।
ਕੀ ਲੱਗਦਾ ਭਦੌੜ ਹਲਕੇ ਦੇ ਵਿੱਚ ਕਿਹੜੇ ਕੈਂਡੀਡੇਟ ਨੂੰ ਲੀਡ ਮਿਲੂਗੀ?
ਇੱਥੇ ਦੋ ਦੇ ਵਿੱਚ ਟੱਕਰ ਹੈ ਵੀਰੇ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਸੁਖਪਾਲ ਸਿੰਘ ਖਹਿਰਾ।
ਅੱਛਾ,
ਇਹਨਾਂ ਦੇ ਵਿੱਚ ਹੈ ਟੱਕਰ, ਜਾਣੀ ਕਿ ਕੈਂਡੀਡੇਟ ਸਾਰਿਆਂ ਨੂੰ ਵਧੀਆ ਵੋਟ ਪੈ ਜੂਗੀ, ਲੱਖ ਲੱਖ ਤੋਂ ਉੱਤੇ ਤਾਂ ਸਭ ਨੂੰ ਹੀ ਪੈ ਜੂਗੀ।
ਅੱਛਾ, ਟੱਕਰ ਦੋਨਾਂ ਵਿਚਾਲੇ ਆ।
ਟੱਕਰ ਦੋਨਾਂ ਦੇ ਵਿਚਾਲੇ ਆ, ਵੀ ਝਾੜੂ ਨਹੀਂ ਹੈਗਾਗਾ।
ਅੱਛਾ,
ਝਾੜੂ ਤੋਂ ਤਾਂ ਲੋਕਾਂ ਦਾ ਯਕੀਨ ਉੱਠ ਗਿਆ ਬਈ ਝਾੜੂ ਨੂੰ ਨਹੀਂ ਵੋਟਾਂ ਪੈਂਦੀਆਂ ਐਤਕੀ।
ਕੀ ਲੱਗਦਾ ਭਦੌੜ ਦੇ ਵਿੱਚ ਕਿਹਨੂੰ ਜ਼ਿਆਦਾ ਵੋਟਾਂ ਨਿਕਲਣਗੀਆਂ?
ਦੇਖੋ ਜੀ, ਇਹੀ ਇੰਨਾ ਤਾਂ ਐੜਗਾ ਲਾ ਨਹੀਂ ਸਕਦੇ ਹੁੰਦੇ, ਅਸੀਂ ਤਾਂ ਕੰਮ ਵਾਲੇ ਬੰਦੇ ਆ, ਮਜ਼ਦੂਰ ਆ।
ਅੱਛਾ,
ਪਰ ਉਹ ਐਂ ਆ ਵੀ ਜਿਹੜੀ ਹਵਾ ਹਵਾ ਕਾਂਗਰਸ ਦੀ ਤੇ ਦੀ ਝਾੜੂ ਦੀ ਚੱਲ ਰਹੀ ਹੈ।
ਕੀ ਨਾਮ ਆ ਵੀਰੇ?
ਮੇਰਾ ਸਤਪਾਲ ਸਿੰਘ।
ਕੀ ਲੱਗਦਾ ਭਦੌੜ ਹਲਕੇ ਦੇ ਵਿੱਚ ਕਿਹੜੇ ਕੈਂਡੀਡੇਟ ਦੀ ਜ਼ਿਆਦਾ ਹਵਾ ਲੱਗ ਰਹੀ ਹੈ ਤੁਹਾਨੂੰ?
ਨਹੀਂ, ਹਜੇ ਤੱਕ ਸਾਰਾ ਇੱਕੋ ਜਿਹਾ ਲੱਗ ਰਿਹਾ, ਕੋਈ ਖਾਸ ਇੱਕ ਪੱਖ ਜਾਂ ਇੱਕ ਧੜਾ ਅੱਗੇ ਆਉਂਦਾ ਨਜ਼ਰ ਨਹੀਂ ਆ ਰਿਹਾ ਇਸ ਟਾਈਮ।
ਜੇਕਰ ਦੋ ਕੈਂਡੀਡੇਟ ਅੱਗੇ ਰੱਖਣੇ ਹੋਣ ਫਿਰ ਵੀ ਤੁਹਾਡੇ ਅੰਦਾਜ਼ ਦੇ ਮੁਤਾਬਕ, ਤੁਹਾਡੀ ਸਮਝ ਮੁਤਾਬਕ ਕਿਹੜੇ ਦੋ ਕੈਂਡੀਡੇਟ ਅੱਗੇ ਲੱਗਦੇ ਨੇ?
ਆਪ ਔਰ ਸਿਮਰਨਜੀਤ ਸਿੰਘ ਮਾਨ ਦਾ ਲੱਗ ਰਿਹਾ ਵੀ ਇਹਨਾਂ ਦਾ ਆਪਸ ਵਿੱਚ ਜ਼ਿਆਦਾ ਕੰਪੀਟੀਸ਼ਨ ਹੈ।
ਲੋਕ ਆਪ ਸਰਕਾਰ ਤੋਂ ਖੁਸ਼ ਨੇ ਜਾਂ ਨਾਰਾਜ਼ ਨੇ?
ਨਹੀਂ, ਜਿੰਨਾ ਦਾ ਕੰਮ ਹੋ ਗਿਆ, ਜਿਵੇਂ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਨੌਕਰੀਆਂ ਆਈਆਂ, ਜਿਨ੍ਹਾਂ ਨੂੰ ਮਿਲ ਗਈਆਂ ਉਹ ਠੀਕ ਹੈ, ਹੈਪੀ ਹੈਗੇ ਆ ਨਾ, ਖੁਸ਼ ਹੈਗੇ। ਬਟ ਜਿਹੜੇ ਇਦਾਂ ਦੇ ਡਿਪਾਰਟਮੈਂਟ ਜਿੱਦਾਂ ਫਿਜ਼ੀਕਲ ਡਿਪਾਰਟਮੈਂਟ ਆ ਨਾ, ਉਹਨਾਂ ਦੇ ਵਿੱਚ ਇੱਕ ਸੌ ਅਠਾਹਠ ਹੁਣ ਹੌਲੇ ਹੌਲੇ ਉਹ ਘਪਲਾ ਹੋ ਗਿਆ, ਘਪਲਾ ਨਹੀਂ ਹੋ ਗਿਆ ਮਤਲਬ ਭਰਤੀ ਸਿਰੇ ਨਹੀਂ ਚੜ੍ਹੀ। ਠੀਕ ਆ, ਬਹੁਤ ਸਾਰੇ ਇਦਾਂ ਦੇ ਆ ਜਿਹੜੇ ਡਿਪਾਰਟਮੈਂਟ ਨੂੰ ਨਹੀਂ ਕੋਈ ਭਰਤੀ ਆਈ, ਉਹ ਨਾਰਾਜ਼ ਵੀ ਇਸ ਗੱਲ ਤੋਂ।
ਕੀ ਲੱਗਦਾ ਇਸ ਵਾਰ ਭਦੌੜ ਹਲਕੇ ਚੋਂ ਕਿਹੜੇ ਕੈਂਡੀਡੇਟ ਨੂੰ ਲੀਡ ਮਿਲ ਸਕਦੀ ਹੈ?
ਸੁਖਪਾਲ ਖਹਿਰੇ ਨੂੰ ਜੀ।
ਅੱਛਾ, ਆਮ ਆਦਮੀ ਪਾਰਟੀ ਤੋਂ ਲੋਕ ਕੰਮਾਂ ਤੋਂ ਖੁਸ਼ ਨੇ ਜਾਂ ਨਾਰਾਜ਼ ਨੇ?
ਨਾਰਾਜ਼ ਹੈ ਜੀ।
ਤੁਹਾਨੂੰ ਕੀ ਲੱਗਦਾ, ਤੁਹਾਡਾ ਅੰਦਾਜ਼ਾ ਕੀ ਕਹਿੰਦਾ ਹੈ ਭਦੌੜ ਹਲਕੇ ਦੇ ਵਿੱਚੋਂ ਕਿਹੜੇ ਕੈਂਡੀਡੇਟ ਨੂੰ ਲੀਡ ਮਿਲੂਗੀ, ਕਿ ਇੱਥੋਂ ਕਿਹੜਾ ਅੱਗੇ ਜਾ ਸਕਦਾ?
ਇਹ ਝਾੜੂ ਵਾਲਾ ਵੀ ਜਾ ਸਕਦਾ ਜੀ।
ਅੱਛਾ, ਟੱਕਰ ਕਿਹਨਾਂ ਮੰਨਦੇ ਝਾੜੂ ਵਾਲੇ ਦੀ?
ਇਹਦਾ
ਮੀਤ ਆਪਣਾ ਸੁਖਪਾਲ ਖਹਿਰਾ ਜਾਂ ਸਿਮਰਨਜੀਤ ਸਿੰਘ ਮਾਨ?
ਸਿਮਰ ਸਿੰਘ ਮਾਨ।
ਕੀ ਲੱਗਦਾ ਹੈ ਭਦੌੜ ਹਲਕੇ ਚੋਂ ਕਿਹਨੂੰ ਜ਼ਿਆਦਾ ਵੋਟਾਂ ਵਧਣਗੀਆਂ?
ਬਾਈ ਸਿਮਰਨਜੀਤ ਮਾਨ ਨੂੰ ਵਧਣਗੀਆਂ।
ਟੱਕਰ ਕਿਹਨਾਂ ਮੰਨਦੇ ਹੋ?
ਟੱਕਰ ਮੀਤ ਹੇਰ ਨਾਲ ਹੈਗੀ ਆ ਮਾੜੀ ਮੋਟੀ।
ਕਾ ਭਦੌੜ ਤੋਂ ਕੀ ਲੱਗਦਾ ਤੁਹਾਨੂੰ ਕਿਹੜੇ ਕੈਂਡੀਡੇਟ ਦੀ ਜ਼ਿਆਦਾ ਹਵਾ ਲੱਗ ਰਹੀ ਹੈ?
ਸਾਰੇ ਹੀ ਕੈਂਡੀਡੇਟ ਵਧੀਆ ਨੇ, ਕੋਈ ਦਲ ਬਦਲੂ ਆ ਗਿਆ, ਕੋਈ ਪਾਰਟੀ ਛੱਡ ਕੇ ਦੂਜੇ ਪਾਸੇ ਆ ਗਿਆ, ਕਿਸੇ ਨੂੰ ਬੋਲਣਾ ਨਹੀਂ ਆਉਂਦਾ, ਕੋਈ ਕਿਸੇ ਨੂੰ ਟਕੇ ਟਕੇ ਦੇ ਕਹੀ ਜਾਂਦਾ ਹੈ, ਠੀਕ ਹੈ ਨਾ?
ਅੱਛਾ, ਤੁਹਾਨੂੰ ਹਵਾ ਕਿਹਦੀ ਲੱਗਦੀ ਹੈ? ਜੇਕਰ ਦੋ ਦੋ ਕੈਂਡੀਡੇਟ ਅੱਗੇ ਰੱਖਣੇ ਹੋਣ, ਟੱਕਰ ਕਿਹਦੀ ਲੱਗਦੀ ਹੈ?
ਦੇਖੋ ਜੀ, ਕੈਂਡੀਡੇਟ ਅੱਡੋ ਅੱਡੀ ਹੁੰਦੇ ਆ। ਅਸੀਂ ਤਾਂ ਜਿਹੜੀ ਜੇ ਤਾਂ ਦੇਖਿਆ ਜਾਵੇ ਤਾਂ ਜਿਵੇਂ ਹੁਣ ਇੱਥੇ ਚੱਲਦੇ ਆ ਸੁਖਪਾਲ ਖਹਿਰਾ ਤੇ ਮੀਤ ਹੇਰ ਦੀ ਟੱਕਰ ਚੱਲਦੀ ਹੈ।
ਕੀ ਨਾਮ ਹੈ ਵੀਰੇ?
ਇੰਦਰਜੀਤ ਮਾਨ।
ਤੁਹਾਨੂੰ ਕੀ ਲੱਗਦਾ ਇਸ ਵਾਰ ਭਦੌੜ ਹਲਕੇ ਦੇ ਵਿੱਚ ਕਿਹਦੀ ਜ਼ਿਆਦਾ ਹਵਾ ਲੱਗ ਰਹੀ ਹੈ?
ਆਮ ਪਾਰਟੀ।
ਟੱਕਰ ਕਿਹਨਾਂ ਮੰਨਦੇ ਹੋ?
ਹੈ ਟੱਕਰ ਕਾਂਗਰਸ ਨਾਲ।
ਕੀ ਲੱਗਦਾ ਭਦੌੜ ਤੋਂ ਕੌਣ ਜਿੱਤੂਗਾ?
ਦੇਖੋ, ਜਿਹੜਾ ਉਹ ਚੱਲੀ ਜਾਂਦਾ ਆਇਆ ਵੀ ਮਾਨ ਦੀ ਵੋਟ ਵਾਹਵਾ ਗਈ।
ਮਾਨ ਦੋ ਨੇ, ਸਿਮਰਨਜੀਤ ਸਿੰਘ ਮਾਨ ਜਾਂ ਭਗਵੰਤ ਮਾਨ?
ਨਾ, ਮਾਨ ਆਤਮ ਕਿਰਪਾਨ ਵਾਲਾ।
ਕੀ ਲੱਗਦਾ ਇਸ ਵਾਰ ਭਦੌੜ ਹਲਕੇ ਦੇ ਵਿੱਚ ਕਿਹਦੀ ਹਵਾ ਜ਼ਿਆਦਾ ਲੱਗ ਰਹੀ ਹੈ?
ਹਵਾ ਬਸ ਕਾਂਗਰਸ ਜਾਂ ਬੀਜੇਪੀ ਵਾਲਾ ਹੀ ਬਸ ਵੱਧ।
ਤੁਹਾਨੂੰ ਕੀ ਲੱਗਦਾ ਭਦੌੜ ਹਲਕੇ 'ਚ ਕਿਹਦੀ ਜ਼ਿਆਦਾ ਹਵਾ ਲੱਗਦੀ?
ਸਿਮਰਨਜੀਤ ਮਾਨ ਹੀ ਜਿੱਤੂਗਾ ਜੀ।
ਟੱਕਰ ਕਿਹਨਾਂ ਮੰਨਦੇ ਹੋ?
ਝਾੜੂ ਨਾਲ ਹੀ ਹੈ ਜੀ।
ਠੀਕ ਹੈ, ਲੋਕ ਮਾਨ ਸਰਕਾਰ ਤੋਂ ਖੁਸ਼ ਨੇ ਜਾਂ ਨਾਰਾਜ਼?
ਨਹੀਂ ਨਹੀਂ, ਨਾਰਾਜ਼ ਹੈ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਟਿੰਕੂ ਹੈ ਜੀ।
ਕੀ ਲੱਗਦਾ ਭਦੌੜ ਹਲਕੇ ਦੇ ਵਿੱਚ ਕਿਹੜੇ ਕੈਂਡੀਡੇਟ ਨੂੰ ਲੀਡ ਮਿਲ ਰਹੀ ਹੈ?
ਇੱਥੇ ਤਾਂ ਜੀ ਜਿਹੜਾ ਜਿੱਥੇ ਮਤਲਬ ਕਿ ਜਿੰਨਾ ਕੁ ਅਸੀਂ ਦੇਖ ਰਹੇ ਹਾਂ, ਹੋ ਗਿਆ ਸਾਨੂੰ ਮਤਲਬ ਕਿ ਵੀ ਦੋ ਕੁ ਮਹੀਨੇ ਹੋ ਗਏ ਦੇਖਦੇ ਇਹਨੂੰ, ਤਾਂ ਜੀ ਮੀਤ ਹੇਰ ਜੀ ਲੱਗਦੇ ਨੇ।
ਅੱਛਾ, ਮੀਤ ਹੇਅਰ ਦੀ ਟੱਕਰ ਕਿਹਨਾਂ ਮੰਨਦੇ ਹੋ, ਖੈਰੇ ਨਾਲ ਜਾਂ ਸਿਮਰਨਜੀਤ ਸਿੰਘ ਮਾਨ?
ਪਹਿਲਾਂ ਤਾਂ ਅੱਜ ਤੋਂ ਹੋ ਗਿਆ ਜੀ ਮਤਲਬ ਕਿ ਸੱਤ ਕੁ ਦਿਨ ਹੋ ਗਏ, ਪਹਿਲਾਂ ਤਾਂ ਲੱਗਦਾ ਸੀਗਾ ਵੀ ਖੈਰੇ ਨਾਲ ਆ, ਹੁਣ ਅਸੀਂ ਆਵਾਜ਼ ਜਿਹੜੀ ਸੁਣ ਰਹੇ ਹਾਂ ਉਹ ਹੈਗੀ ਹੈ ਜੀ ਮਾਨ ਸਾਹਿਬ ਨਾਲ।
ਕੀ ਨਾਮ ਆ ਜੀ?
ਜਰਨੈਲ ਸਿੰਘ ਜੀ।
ਕੀ ਲੱਗਦਾ ਇਸ ਵਾਰ ਭਦੌੜ ਹਲਕੇ ਚੋਂ ਕਿਹੜੇ ਕੈਂਡੀਡੇਟ ਨੂੰ ਲੀਡ ਮਿਲ ਸਕਦੀ ਹੈ, ਤੁਹਾਡਾ ਅੰਦਾਜ਼ਾ ਕੀ ਕਹਿੰਦਾ?
ਮੀਤ ਹੇਰ ਤੇ ਸਿਮਰਨਜੀਤ ਮਾਨ ਦੀ ਟੱਕਰ ਲੱਗਦੀ ਹੈ ਜੀ।
ਜੇ ਥੋੜਾ ਜਿਹਾ ਕਦਮ ਇੱਕ ਅੱਗੇ ਰੱਖਣਾ ਹੋਵੇ?
ਜ਼ਿਆਦਾ ਚਾਂਸ ਸਿਮਰਨਜੀਤ ਮਾਨ ਦੇ ਆ।
ਕੀ ਨਾਮ ਆ ਬਾਈ ਜੀ?
ਗੁਰਬਚਨ ਸਿੰਘ।
ਕੀ ਲੱਗਦਾ ਭਦੌੜ ਹਲਕੇ ਤੋਂ ਕਿਹੜੇ ਕੈਂਡੀਡੇਟ ਨੂੰ ਲੀਡ ਮਿਲੂਗੀ?
ਕਾਂਗਰਸ ਨੂੰ।
ਕੀ ਨਾਮ ਆ ਵੀਰੇ?
ਸੁਖਵਿੰਦਰ ਸਿੰਘ ਹੈ ਜੀ।
ਕੀ ਲੱਗਦਾ ਤੁਹਾਨੂੰ ਭਦੌੜ ਹਲਕੇ ਦੇ ਵਿੱਚੋਂ ਕਿਹੜੇ ਕੈਂਡੀਡੇਟ ਨੂੰ ਲੀਡ ਮਿਲ ਸਕਦੀ ਹੈ, ਕਿਹਨੂੰ ਜ਼ਿਆਦਾ ਵੋਟਾਂ ਨਿਕਲ ਸਕਦੀਆਂ?
ਮੰਨ ਲਓ ਝਾੜੂ ਵਾਲੇ ਨੂੰ ਵੱਧ ਵੋਟ ਪਾਓ।
ਅੱਛਾ, ਮੀਤ ਹੇਅਰ ਦੀ ਟੱਕਰ ਕਿਹਨਾਂ ਮੰਨਦੇ ਹੋ, ਮਾਨ ਨਾਲ ਜਾਂ ਖੈਰੇ ਨਾਲ?
ਮਾਨ ਨਾਲ ਟੱਕਰ ਆ ਜ਼ਿਆਦਾ।
ਕੀ ਨਾਮ ਆ ਵੀਰੇ?
ਹੈਪੀ ਬਾਂਸਲ।
ਕੀ ਲੱਗਦਾ ਭਦੌੜ ਹਲਕੇ ਦੇ ਵਿੱਚ ਕਿਹੜੇ ਕੈਂਡੀਡੇਟ ਦੀ ਹਵਾ ਲੱਗ ਰਹੀ ਹੈ ਤੁਹਾਨੂੰ?
ਕੈਂਡੀਡੇਟ ਦਾ ਜੀ ਹੁਣ ਤਿੰਨ ਦੀ ਹਵਾ ਜ਼ਿਆਦਾ ਗਈ।
ਜੇਕਰ ਦੋ ਰੱਖਣੇ ਹੋਣ ਅੱਗੇ?
ਦੋ ਰੱਖਣੇ ਹੋਣ ਤਾਂ ਮੀਤ ਹੇਅਰ ਤੇ ਸਿਮਰਨਜੀਤ ਸਿੰਘ ਮਾਨ।
ਲੋਕ ਸ- ਇੱਥੋਂ ਸ- ਆਮ ਮਾਨ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ ਜਾਂ ਨਹੀਂ?
ਦੋਨੇ ਖੁਸ਼ ਹੀ ਆ ਵੀਰੇ, ਖੁਸ਼ ਵੀ ਆ ਤੇ ਨਹੀਂ ਵੀ ਖੁਸ਼, ਕਿਉਂਕਿ ਹਰ ਇੱਕ ਦੀ ਪੂਰਤੀ ਦਾ ਕੋਈ ਵੀ ਨਹੀਂ ਕਰ ਸਕਦਾ, ਨਾ ਮੈਂ ਤੇ ਨਾ ਤੂੰ ਬਈ।
ਖੁਸ਼ ਵੀ ਨੇ, ਠੀਕ ਆ, ਜਿੰਨਾ ਤੱਕ ਕਰੀ ਜਾਂਦੇ ਉਦੋਂ ਤੱਕ ਠੀਕ ਨੇ।
ਲਾਭ ਸਿੰਘ ਉਗੋਕੇ ਦੇ ਕਾ- ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਠੀਕ ਹੈ ਵੀਰੇ, ਯਾਨੀ ਕਿ ਸੌ ਦੇ ਵਿੱਚੋਂ ਸੱਤਰ ਨੰਬਰ ਤਾਂ ਹੈਗੇ ਨੇ।
ਅੱਛਾ, ਠੀਕ ਹੈ।
ਹੂੰ, ਮਾੜਾ ਵੀ ਨਹੀਂ ਕਹਿ ਸਕਦੇ ਆਪਾਂ, ਠੀਕ ਨੇ।
ਕੀ ਨਾਮ ਹੈ ਜੀ?
ਜਗਦੀਪ ਕੁਮਾਰੀ।
ਤੁਹਾਨੂੰ ਕੀ ਲੱਗਦਾ, ਤੁਹਾਡਾ ਅੰਦਾਜ਼ਾ ਕੀ ਕਹਿੰਦਾ, ਇਸ ਵਾਰ ਭਦੌੜ ਹਲਕੇ ਦੇ ਵਿੱਚੋਂ ਕਿਹੜੇ ਕੈਂਡੀਡੇਟ ਨੂੰ ਲੀਡ ਮਿਲੂਗੀ?
ਕੈਂਡੀਡੇਟ ਨੂੰ ਦੇਖੋ ਜੀ, ਲਿਜਾ ਸਕਦਾ ਮੀਤ ਹੇਰ, ਪਰ ਜਿਵੇਂ ਅੱਗੇ ਵੱਡੀ ਲੀਡ ਸੀ ਉਨੀ ਲੀਡ ਤੇ ਨਹੀਂ ਲਿਜਾ ਸਕਦਾ, ਇਹ ਗੱਲ ਹੈਗੀ ਹੈਗੀ ਕਿਉਂਕਿ ਕੁਛ ਕभी ਵੋਟ ਇਹਨਾਂ ਦੀ ਟੁੱਟੀ ਹੈ।
ਠੀਕ ਹੈ। ਭਦੌੜ
ਭਦੌੜ ਚੋਂ ਨਹੀਂ, ਮਤਲਬ ਸਾਰੇ ਹਲਕੇ 'ਚ ਟੁੱਟੀ ਹੈ। ਮਤਲਬ ਕਈ ਕਾਰਨ ਆ, ਜਿਵੇਂ ਮੰਨ ਲਓ ਆਪਣਾ ਐਮ ਐਲ ਏ ਆ, ਉਹਦੇ 'ਚ ਵੀ ਬਹੁਤ ਘਾਟਾਂ ਰਹੀਆਂ, ਪਰ ਉੱਪਰੋਂ ਜੇ ਆਪਾਂ ਭਗਵੰਤ ਮਾਨ ਦੀ ਗੱਲ ਕਰੀਏ, ਉਹਦੇ ਕੰਮਾਂ ਨੂੰ ਦੇਖ ਕੇ ਲੋਕ ਫਿਰ ਵੀ ਕਹਿੰਦੇ ਵੀ ਯਾਰ ਚੱਲ ਪਾ ਦਿਓ, ਵੀ ਇੱਕ ਬੰਦਾ ਮਾੜਾ ਇਹ ਯਾਰ ਤਾਂ ਕੀ ਹੈ, ਇਹ ਆਪੀ ਗਾਹਾਂ ਨੂੰ ਫੇਰ ਬਦਲ ਦੇਣਗੇ,
ਹੂੰ
ਵੀ ਕੇਰਾਂ ਆਪਾਂ ਵੋਟ ਪਾਓ ਇਹਨਾਂ ਨੂੰ।
ਮੀਤ ਹੇਅਰ ਦੀ ਟੱਕਰ ਕਿਹਦੇ ਨਾਲ ਮੰਨਦੇ ਹੋ, ਮਾਨ ਨਾਲ ਜਾਂ ਖਹਿਰੇ ਨਾਲ?
ਨਹੀਂ, ਟੱਕਰ ਤਾਂ ਮਾਨ ਨਾਲ ਹੀ ਬਣੂ ਜੀ।
ਅੱਛਾ, ਕੀ ਲੱਗਦਾ ਇਸ ਵਾਰ ਭਦੌੜ ਹਲਕੇ ਦੇ ਵਿੱਚੋਂ ਕਿਹੜੇ ਕੈਂਡੀਡੇਟ ਨੂੰ ਲੀਡ ਮਿਲੂਗੀ?
ਹਲਕੇ ਦੇ ਵਿੱਚ ਜੀ ਪਹਿਲਾਂ ਤਾਂ ਕੰਮ ਜਿਹਾ ਬਰਾਬਰ ਜਿਹਾ ਸੀਗਾ, ਪਰ ਆ ਪਿਛਲੇ ਥੋੜ੍ਹੇ ਜਿਹੇ ਦਿਨਾਂ 'ਚ, ਪੰਜ ਸੱਤ ਦਿਨਾਂ ਤੋਂ, ਪਿਛਲੇ ਹਫ਼ਤੇ ਤੋਂ ਮੀਤ ਹੇਅਰ ਦੇ ਜਾਣੀ ਚੋਣ ਕੈਂਪੇਨ ਯਾਨੀ ਕਿ ਬਹੁਤ ਜ਼ਿਆਦਾ ਜਾਰੀ ਹੈਗੀ ਤੇ ਲੱਗ ਰਿਹਾ ਵੀ ਮੀਤ ਹੇਅਰ ਲੈ ਜਾਊਗਾ ਜੀ।
ਮੀਤ ਹੇਅਰ ਦੀ ਟੱਕਰ ਕਿਹਨਾਂ ਮੰਨਦੇ ਤੁਸੀਂ?
ਮੀਤ ਹੇਅਰ ਦੀ ਟੱਕਰ ਜੀ ਖਹਿਰੇ ਨਾਲ ਹੀ ਮੰਨ ਰਹੇ ਆ ਫਿਲਹਾਲ ਤਾਂ ਜੀ।
ਕੀ ਲੱਗਦਾ ਭਦੌੜ ਹਲਕੇ ਦੇ ਵਿੱਚੋਂ ਕਿਹੜਾ ਕੈਂਡੀਡੇਟ ਬਾਜੀ ਮਾਰੂਗਾ?
ਕਾਂਗਰਸ ਮਾਰੂ ਜੀ।
ਟੱਕਰ ਕਿਹਨਾਂ ਮੰਨਦੇ ਹੋ?
ਇਹ ਹੈਗੀ ਆ ਜੀ ਆਪਣੇ ਆਮ ਪਾਰਟੀ ਦਾ।
ਕੀ ਨਾਮ ਹੈ ਵੀਰੇ?
ਰਾਹੁਲ ਕੁਮਾਰ ਵੀਰੇ।
ਤੁਹਾਨੂੰ ਕੀ ਲੱਗਦਾ ਭਦੌੜ ਹਲਕੇ ਚੋਂ ਕਿਹਨੂੰ ਜ਼ਿਆਦਾ ਵੋਟਾਂ ਨਿਕਲਣਗੀਆਂ?
ਇਹ ਆਪਣਾ ਤਾਂ ਜੀ ਕਾਂਗਰਸ ਲੱਗਦੀ ਹੈ ਜੀ।
ਅੱਛਾ, ਟੱਕਰ ਕਿਹਨਾਂ ਮੰਨਦੇ ਹੋ ਕਾਂਗਰਸ ਦੀ?
ਕਾਂਗਰਸ ਦੀ ਜੀ ਬੀਜੇਪੀ ਨਾਲ ਜੀ।